ਕਦੇ-ਕਦੇ ਲੱਗਦਾ ਆ ਕਿ ਮੈਨੂੰ ਤਾਂ ਕੋਈ ਵੀ ਨਹੀਂ ਸਮਝਦਾ। ਜਦ ਕਿਸੇ ਅੱਗੇ ਗੱਲ ਰੱਖਦੀ ਆ ਤਾਂ ਇਦਾਂ ਲੱਗਦਾ ਉਹ ਗੱਲ ਸਮਝਦਾ ਨਹੀਂ, ਬਲਕਿ ਗੱਲ ਨੂੰ ਇੰਜੋਏ ਕਰ ਰਿਹਾ। ਘਰ ਗਈ, ਰੈਸਟ ਕੀਤੀ, ਡਿਨਰ ਕੀਤਾ, ਸੌਣ ਹੀ ਲੱਗੀ ਸੀ ਕਿ ਮਾਂ ਬੋਲੀ, ਹੋਰ ਕੁਝ ਤਾਂ ਨਹੀਂ ਖਾਣਾ? ਮੈਂ ਕਿਹਾ ਭੁੱਖ ਨਹੀਂ, ਹੁਣੇ ਤਾਂ ਖਾ ਕੇ ਹਟੀ ਆ। ਉਹ ਫਿਰ ਬੋਲੀ, ਚਾਹ ਪੀਣੀ ਤਾਂ ਬਣਾਵਾਂ? ਮੈਂ ਫਿਰ ਕਿਹਾ, ਕੁਝ ਨਹੀਂ ਖਾਣਾ, ਕੁਝ ਨਹੀਂ ਪੀਣਾ, ਤੂੰ ਸੋ ਜਾ ਮਾਂ। ਪਰ ਮਾਂ ਫਿਰ ਬੋਲੀ, ਚਾਹ ਨਹੀਂ ਪੀਣੀ ਤਾਂ ਦੁੱਧ ਗਰਮ ਕਰਕੇ ਲਿਆ ਦਾਂ? ਅੱਕ ਕੇ ਮੈਂ ਬੋਲ ਹੀ ਪਈ, ਤੂੰ ਸੌਣ ਕਿਉਂ ਨਹੀਂ ਦਿੰਦੀ? ਮੈਂ ਅੱਗੇ ਥੱਕੀ ਆ, ਬੰਦੇ ਨੂੰ ਸੌ ਟੈਨਸ਼ਨਾਂ ਹੁੰਦੀਆਂ ਆ। ਫਿਰ ਮਾਂ ਬੋਲੀ, ਕੀ ਦੁੱਖ ਆ ਦੱਸ, ਜਦ ਦੀ ਆਈ ਆ ਮੈਨੂੰ ਦੁਖੀ ਲੱਗਦੀ ਸੀ। ਮੈਂ ਕਿਹਾ ਚੱਲ ਜਦ ਲੰਮੀ ਪੈਂਦੀ ਆ ਤਾਂ ਉਦੋਂ ਪੁੱਛਦੀ ਆ। ਮੇਰੀਆਂ ਅੱਖਾਂ ਭਰ ਆਈਆਂ। ਮੈਂ ਕਈਆਂ ਨੂੰ ਪ੍ਰੋਬਲਮ ਦੱਸੀ, ਕੋਈ ਨਹੀਂ ਸਮਝਿਆ, ਪਰ ਜਿਹਨੂੰ ਕੁਝ ਵੀ ਨਹੀਂ ਦੱਸਿਆ ਉਹ ਦੇਖਦੇ ਹੀ ਸਮਝ ਗਈ। ਸ਼ਾਇਦ ਉਹਨੂੰ ਪਹਿਲਾਂ ਹੀ ਅਹਿਸਾਸ ਹੋ ਗਿਆ ਸੀ ਕਿ ਧੀ ਅੱਜ ਦੁਖੀ ਆ। ਸਾਥੀਓ, ਮੈਨੂੰ ਇੰਨਾ ਪਤਾ ਕਿ ਜਦ ਅਸੀਂ ਬੋਲਣਾ ਵੀ ਨਹੀਂ ਸੀ ਜਾਣਦੇ ਤਾਂ ਮਾਂ ਉਦੋਂ ਵੀ ਸਮਝ ਜਾਂਦੀ ਸੀ ਕਿ ਹੁਣ ਬੱਚੇ ਨੂੰ ਭੁੱਖ ਲੱਗੀ ਆ। ਪਰ ਅੱਜ ਜਦ ਉਹੀ ਮਾਂ ਬਾਰ-ਬਾਰ ਪਾਣੀ ਮੰਗਦੀ ਤਾਂ ਅਣਸੁਣਿਆ ਕਰ ਦਿੰਦੇ ਆ। ਅਸੀਂ ਤਾਂ ਵੱਡੇ ਹੋ ਕੇ ਆਪਣੇ ਫੈਸਲੇ ਵੀ ਖੁਦ ਕਰਦੇ ਆ, ਕਿਉਂਕਿ ਅਸੀਂ ਵੱਡੇ ਹੋ ਗਏ ਆ ਨਾ। ਆਪਣੇ ਦੋਸਤਾਂ ਤੋਂ ਸਲਾਹਾਂ ਲੈਂਦੇ ਆ, ਪਰ ਮਾਪਿਆਂ ਤੋਂ ਨਹੀਂ। ਉਹ ਤਾਂ ਪੁਰਾਣੇ ਆ, ਪੁਰਾਣੀ ਸੋਚ ਆ ਉਹਨਾਂ ਦੀ, ਕਿਉਂਕਿ ਸਾਨੂੰ ਤਾਂ ਬਸ ਆਹੀ ਲੱਗਦਾ ਕਿ ਮਾਂ ਨੂੰ ਕੀ ਪਤਾ ਹੋਣਾ ਇਸ ਬਾਰੇ। ਮੈਂ ਹਾਂ ਤੁਹਾਡੀ ਦੋਸਤ ਨੀਲਮ। ਜੇਕਰ ਤੁਸੀਂ ਕੋਈ ਗੱਲਬਾਤ ਮੇਰੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ ਤਾਂ ਮੇਰਾ ਫੇਸਬੁੱਕ ਉੱਤੇ ਪੇਜ ਹੈ Neelam Queen ਦੇ ਨਾਮ ਦਾ, ਉਹਦੇ ਤੇ ਤੁਸੀਂ ਮੇਰੇ ਨਾਲ ਰਾਬਤਾ ਕਾਇਮ ਕਰ ਸਕਦੇ ਹੋ। ਰੱਬ ਰਾਖਾ।